ਪੰਜਾਬ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਕੀਤੀ ਗਈ ਨਾਕੇਬੰਦੀ ਦੇ ਦੌਰਾਨ ਲੁਧਿਆਣਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਸ਼ਹਿਰ ਦੇ ਘੰਟਾਘਰ ਚੌਂਕ 'ਚ ਇੱਕ ਆਲਟੋ ਗੱਡੀ ਦੀ ਤਲਾਸ਼ੀ ਦੇ ਦੌਰਾਨ ਚੌਦਾਂ ਕਿੱਲੋ ਸੋਨਾ ਬਰਾਮਦ ਕੀਤਾ ਗਿਆ ਹੈ। ਕਾਰ 'ਚ ਸਵਾਰ ਦੋ ਸ਼ਖਸ ਇਹ ਸੋਨਾ ਲੁਧਿਆਣਾ ਤੋਂ ਖਰੀਦ ਕੇ ਪਟਿਆਲਾ ਲੈ ਜਾ ਰਹੇ ਸਨ। ਪੁਲਿਸ ਨੇ ਸੋਨੇ ਨੂੰ ਕਬਜ਼ੇ 'ਚ ਲੈ ਕੇ ਇਨਕਮ ਟੈਕਸ ਵਿਭਾਗ ਨੂੰ ਸੂਚਿਤ ਕਰ ਦਿੱਤਾ ਹੈ ਅਤੇ ਜਾਂਚ ਕੀਤੀ ਜਾ ਰਹੀ ਹੈ।
ਰੂਟੀਨ 'ਚ ਜੋ ਨਾਕਾਬੰਦੀ ਅਸੀਂ ਕਰ ਰਹੇ ਹਾਂ ਇਲੈਕਸ਼ਨ ਨੂੰ ਧਿਆਨ 'ਚ ਰੱਖਦੇ ਹੋਏ, ਤੋ ਇੱਕ ਆਲਟੋ ਗੱਡੀ ਜਿਹਦੇ ਵਿੱਚ ਧੀਰ ਧੀਰਜ ਕੁਮਾਰ ਐਂਡ ਸੁਸ਼ੀਲ ਕੁਮਾਰ ਦੋ ਸਵਾਰ ਸੀਗੇ, ਗੱਡੀ ਨੂੰ ਰੋਕਿਆ, ਚੈੱਕ ਕੀਤਾ ਤਾਂ ਉਹਨਾਂ ਦੇ ਅ, ਕਾਲੇ ਬੈਗ ਦੇ ਵਿੱਚੋਂ ਚੌਦਾਂ ਕੇ ਜੀ ਗੋਲਡ ਬਰਾਮਦ ਹੋਇਆ। ਉਹ ਇੱਕ ਇੱਕ ਕਿੱਲੋ ਦਾ ਇਹ ਗੋਲਡ ਦਾ ਪੀਸ ਹੈਗਾ। ਇਹ ਇਹਨਾਂ ਨੂੰ ਆਥੋਰਾਈਜ਼ ਕੀਤਾ ਕੋਈ ਜੁਐਲਰ ਹੈਗੇ ਪਟਿਆਲੇ ਦੇ, ਖਰੀਦਿਆ ਲੁਧਿਆਣਿਓਂ ਹੈ। ਤੋ ਅਸੀਂ ਰਿਸਪੈਕਟੇਬਲ ਸਾਡੇ ਇਨਕਮ ਟੈਕਸ ਦੇ ਆਫੀਸਰ ਨੇ, ਉਹਨਾਂ ਨੂੰ ਬੁਲਵਾਇਆ। ਉਹ ਡਾਕੂਮੈਂਟਸ ਦੇਖ ਕੇ ਵੈਰੀਫਾਈ ਕਰ ਰਹੇ ਨੇ। ਜੋ ਕਨਕਲੂਜਨ ਹੋਇਆ ਇਨਕੁਆਰੀ ਦਾ, ਉਹਦੇ accordingly further action will be taken.